ਮੜ ਕੇ ਬੱਤੀ ਬਣਾ ਕੇ ਜਾਣਾ ਕੋਈ ਕੱਲ ਪਰਸੋ ਜੋ ਵੀ ਇੰਟਰਵਿਊ ਆਈ ਹੈ ਤੁਸੀਂ ਦੇਖਿਆ ਹੋਣਾ ਮੇਰਾ ਮਾਫੀ ਨਾ ਸੋ ਜੋ ਕੁਝ ਮੈਂ ਮਹਿਸੂਸ ਕਰਦਾ ਹੈ ਇਹਨਾਂ ਦਿਨਾਂ ਦੇ ਵਿੱਚ ਜਿੰਨਾ ਵੀ ਜੋ ਵੀ ਮੇਰੇ ਅੰਦਰ ਸੀ ਮੈਂ ਉਹ ਸਾਡੇ ਬਾਹਰ ਦੇ ਪ੍ਰੋਡਕਟਰਾਂ ਨੇ ਕਿਹਾ ਯਾਰ ਕੁਝ ਇਸ ਤਰ੍ਹਾਂ ਦਾ ਉਹ ਕਰਨਾ ਹੈ ਮੈਂ ਕਿਹਾ ਯਾਰ ਕੀ ਕਰਨਾ ਹੈ ਕਹਿੰਦਾ ਜੀ ਤੁਸੀਂ ਮਾਫੀ ਨਹੀਂ ਮੰਗਦੇ ਮੈਂ ਫਿਰ ਮਾਫੀ ਕਿਸ ਗੱਲ ਦੀ ਹੈ ਕਹਿੰਦੇ ਜਿਹੜਾ ਹੋਇਆ ਸੀ ਉਹ ਕਾਂਡ ਹੋਇਆ ਸੀ ਬੈਂਕੂਵਰ ਦੀ ਸਟੇਜ ਤੇ ਹੋਇਆ ਸੀ ਮੈਂ ਕਿਹਾ ਬੈਂਕੂਵਰ ਦੀ ਸਟੇਜ ਤੇ ਜੋ ਵੀ ਹੋਇਆ ਸੀ ਉਹ ਮੈਂ ਉਹਨਾਂ ਨੂੰ ਹੱਥ ਜੋੜਦਾ ਰਿਹਾ ਉਹ ਮੇਰੇ ਅੱਗੇ ਮੁਰਦਾਬਾਤ ਬਣਾਉਂਦੇ ਰਹੇ ਉਹ ਮੇਰੇ ਅੱਗੇ ਜਦੋਂ ਇਹ ਵੱਡੀ ਉਂਗਲ ਦਿਖਾਉਣ ਲੱਗੇ ਨਾ ਜਿਹੜੀ ਖਤਰਨਾਕ ਹੁੰਦੀ ਹੈ ਫਿਰ ਮੇਰੇ ਮੂੰਹੋਂ ਨਿਕਲਿਆ ਕੁਝ ਹਾਲਾਂਕਿ ਗਾਲ ਨਹੀਂ ਸੀ ਹੋ ਬੱਤੀ ਨੂੰ ਗਾਲ ਨਹੀਂ ਕਹਿੰਦੇ ਮਾਮਾ ਨੇ ਬੱਤੀ ਹਮੇਸ਼ਾ ਬੱਚਿਆਂ ਨੂੰ ਦਿੱਤੀ ਹੈ ਜਦੋਂ ਚਰੂਲੇ ਲੜਦੇ ਬੱਤੀ ਜਿਹੜੇ ਬੱਤੀ ਨੂੰ ਸਮਝਣਕਾਰ ਉਹ ਪੰਜਾਬੀ ਤੋਂ ਕੰਗਾਰ ਕੀ ਬਾਤ ਕੀ ਬਾਤ ਸਾਜੇ ਜੰਦਰਾ ਜਦੋਂ ਜਗਾਰ ਤੇ ਬੱਤੀ ਦੇਣੀ ਪੈਂਦੀ ਹੈ ਹਾਏ ਹਾਏ ਸਾਧੂ ਸੰਤ ਸੇਖ ਦੇ ਧੂਨੇ ਨਾ ਕੋਈ ਜਾਦੂ ਨਾ ਕੋਈ ਟੂਏ ਜਿਹਨੂੰ ਲੜਦੇ ਹੋਣ ਚੂਲੂਨੇ ਤੇ ਬੱਤੀ ਮਨਸਬੇ ਦਿਨ ਨੂੰ ਗ੍ਰੇਸ ਬੋਲ ਇਹ ਬ ਗਾਲ ਨਹੀਂ ਹੈ ਇਹ ਗਾਲ ਨਹੀਂ ਹੈ ਬੱਚੇ ਜਿਹੜੇ ਮਾਵਾ ਜਿਹੜੀਆਂ ਬੱਚੇ ਨੂੰ ਚੀਜ਼ ਕਰਦੀਆਂ ਸੀ ਐ ਪਰ ਉਹਨਾਂ ਨੇ ਜਿਹੜੀਆਂ ਵੱਡੀਆਂ-ਵੱਡੀਆਂ ਗਾਲਾਂ ਉਹ ਜਿਹੜੀਆਂ ਉਹਨਾਂ ਨੇ ਕੱਢੀਆਂ ਉਹ ਤਾਂ ਮਹਿਸੂਸ ਹੀ ਨਹੀਂ ਕੀਤੀ ਉਹਨਾਂ ਨੇ ਜੋ ਵੀ ਗੱਲ ਹੋਈ ਸੀ ਉਸ ਵੇਲੇ ਫਿਰ ਉਸ ਤੋਂ ਬਾਅਦ ਫਿਰ ਮੇਰੇ ਦਿਲ ਦੇ ਵਿੱਚ ਆਇਆ ਕਿ ਮੈਂ ਯਾਰ ਮਾਫੀ ਮੰਗਣੀ ਹੈ ਤੇ ਫਿਰ ਮਾਫੀ ਕਿਸ ਤਰ੍ਹਾਂ ਮੰਗੀ ਕਹਿੰਦਾ ਜੀ ਤੁਸੀਂ ਉਹਦੇ ਤੇ ਆਪਰਾਪਤ ਮਾਨੀ ਮੈਂ ਤਾਂ ਕੱਲ੍ਹ ਦੂਜੇ ਦਿਨ ਵੀ ਮੈਂ ਮਾਫੀ ਮੰਗ ਲਈ ਸੀ ਐਡਮਿੰਟਨ ਦੇ ਸ਼ੋਅ ਦੇ ਵਿੱਚ ਵੈਂਕੂਵਰ ਤੋਂ ਬਾਅਦ ਦੂਜੇ ਦਿਨ ਸਾਡਾ ਜਿਹੜਾ ਸ਼ੋਅ ਸੀਗਾ ਵੈਂਕੂਵਰ ਦੇ ਸ਼ੋਅ ਦੇ ਵਿੱਚ ਮੈਂ ਮਾਫੀ ਮੰਗ ਲਈ ਸੀ ਹੱਥ ਜੋੜ ਕੇ ਕਿ ਯਾਰ ਜੋ ਕੱਲ੍ਹ ਹੋਇਆ ਨਾ ਮੈਨੂੰ ਚੰਗਾ ਨਹੀਂ ਲੱਗਿਆ ਪਤਾ ਨਹੀਂ ਇਹ ਘੋਣੀ ਸੀ ਐਕਚੁਅਲੀ ਘੋਣੀ ਹੁੰਦੀ ਹੈ ਚਿੰਤਾ ਤਾਂ ਆਖੀ ਕੀ ਜੀ ਜੋ ਅਣ ਘੋਣੀ ਹੋਈ ਇਹ ਘੋਣੀਆਂ ਹੁੰਦੀਆਂ ਬਾਬਾ ਕਿਸੇ ਦੇ ਮੁੱਝੋ ਨਿਕਲਦੇ ਸੀ ਮੇਰੇ ਲਈ ਹੋਣਾ ਸੀਗਾ ਉਹਨਾਂ ਤੋਂ ਵੀ ਹੋਣਾ ਸੀ ਮੇਰੇ ਤੋਂ ਵੀ ਹੋਣਾ ਸੀ ਦੋਨੋਂ ਤੋਂ ਗਲਤੀ ਹੋਈ ਹੈ ਜਦੋਂ ਮਾਂ ਨੂੰ ਗਾਲ-ਗੱਲ ਦੇਉ ਤੁਸੀਂ ਜਦੋਂ ਮਾਂ ਨੂੰ ਕਹਿੰਦੇ ਕਿ ਮਤਲਬ ਇਹ ਮਾਂ ਨੇ ਗਦਾਰ ਪੁੱਤ ਜੰਮਿਆ ਅਰਦਾਸ ਨੂੰ ਗਦਾਰ ਬਣਾ ਕੇ ਪੇਸ਼ ਕੀਤਾ ਤੇ ਭਗਵਾਨ ਉਹਦੇ ਸਬੂਤ ਦਿੰਦੇ ਫਿਰ ਆ ਕੇ ਮੈਂ ਗੁਰਦਾਸ ਉਹ ਗਦਾਰ ਨਹੀਂ ਹੈ ਮੈਂ ਤਾਂ ਪੰਜਾਬੀ ਲਈ ਬਹੁਤ ਕੁਝ ਕੀਤਾ ਮੈਂ ਕਿਵੇਂ ਕਹਿ ਸਕਦਾ ਮੈਂ ਬਹੁਤ ਕੁਝ ਕੀਤਾ ਇਹ ਮੇਰੀ ਸੰਗਤ ਦੱਸਦੀ ਹੈ ਮੇਰੇ ਲੋਕ ਦੱਸਦੇ ਮੇਰੇ ਪਿਆਰ ਕਰਨ ਵਾਲੇ ਦੱਸਦੇ ਉਹਨਾਂ ਨੂੰ ਵੀ ਪਤਾ ਹੈ ਕਿ ਇਸ ਦੀ ਗਲਤੀ ਨਹੀਂ ਹੈ ਪਰ ਮੁੱਦਾ ਬਣਾ ਲਿਆ ਪਿੱਛੇ ਕੌਣ ਹੋ ਰਿਹਾ ਹੈ ਮਨਸੂਰੋ ਕਹਿੰਦੇ ਜਿਹਦੇ ਚ ਗੱਲ ਹੁੰਦੀ ਆ ਉਦੀ ਹੀ ਗੱਲ ਹੁੰਦੀ ਆ ਹੈਨਾ ਜਦੋਂ ਮੇਰੇ ਮਮਾ ਕਹਿੰਦੇ ਨੇ ਬੰਦਾ ਸਿਕਰਾਂ ਤੇ ਹੁੰਦਾ ਤੇ ਨਜ਼ਰਾਂ ਤਾਂ ਹੁੰਦੀਆਂ ਨੇ ਕੁਝ ਚੰਗੀਆਂ ਕੁਝ ਮਾੜੀਆਂ ਹੁੰਦੀਆਂ ਨੇ ਪਰ ਮੈਨੂੰ ਲੱਗਦਾ ਜਿਹਦੇ ਤੇ ਸਾਈ ਜੀ ਖੁਦ ਮਿਹਰਬਾਨ ਹੋਣ ਉਹ ਗਦਾਰ ਵੀ ਨਹੀਂ ਹੋ ਸਕਦਾ ਤੇ ਮਾੜਾ ਵੀ ਨਹੀਂ ਹੋ ਸਕਦਾ ਅੱਛਾ ਤੁਸੀਂ ਬਾਨਲੇ ਮੁਲਕ ਦੇ ਜਿਹੜੇ ਈਵੈਂਟ ਦੀ ਗੱਲ ਕੀਤੀ ਉਹਨੂੰ ਆਪਾਂ ਸਾਈਟ ਤੇ ਕਰਦੇ ਆ ਪਾਸਟ ਕੁਝ ਨਹੀਂ ਰੱਖਿਆ ਬਟ ਮੈਂ ਗੱਲ ਕਰਨਾ ਚਾਹਨੀ ਆ ਅੱਖੀਆਂ ਉਡੀਕਦੀਆਂ ਤੁਸੀਂ 5 ਅਕਟੂਬਰ ਨੂੰ ਆ ਰਹੇ ਹੋ ਰਾਈਟ ਹਾਂਜੀ ਇਹ ਇੱਕ ਟੂਰ ਦਾ ਨਾਮ ਜਜ਼ਬਾਤ ਜ਼ਿਆਦਾ ਲੱਗਦੇ ਨੇ ਅਮਰੀਕਾ ਵਾਲਿਆਂ ਦੇ ਐਕਚੁਅਲੀ ਜਜ਼ਬਾਤ ਹੀ ਨੇ ਜਜ਼ਬਾਤਾਂ ਤੋਂ ਬਿਨਾ ਤਾਂ ਗੱਲ ਹੀ ਨਹੀਂ ਜਜ਼ਬਾਤ ਰਸ ਹੈ ਨੌ ਰਸ ਹੈ ਜਿਹੜੇ ਉਹਨਾਂ ਦੇ ਵਿੱਚੋਂ ਇੱਕ ਰਸ ਇਹ ਜਿਹੜੇ ਤੁਹਾਡੇ ਅੰਦਰ ਦੀ ਫੀਲਿੰਗ ਜਿਹੜੇ ਤੁਹਾਡੇ ਕੰਨਾਂ ਦੇ ਵਿੱਚੋਂ ਆਂਝੂ ਵੀ ਆਉਂਦੇ ਉਹ ਵੀ ਤਾਂ ਰਸ ਹੀ ਹੈ ਜਦੋਂ ਤੁਸੀਂ ਮੁਸਕਰਾਉਂਦੇ ਹੋ ਉਹ ਵੀ ਤਾਂ ਰਸ ਹੀ ਹੈ ਜਦੋਂ ਤੁਸੀਂ ਜੋਸ਼ ਚਾਉਂਦੇ ਹੋ ਉਹ ਵੀ ਤੋਂ ਰਸ ਇਹ ਨਵ ਰਸ ਹੈ ਤਾਂ ਗੀਤ ਵੀ ਮੇਰਾ ਖਿਆਲ ਹੈ ਮੇਰੇ ਨਵ ਰਸ ਹੈ ਮੇਰੇ ਨਵ ਰਤਨ ਹੈ ਮੇਰੇ ਕੱਲ ਪਰਸੋ ਜੋ ਵੀ ਇੰਟਰਵਿਊ ਆਈ ਹੈ ਤੁਸੀਂ ਦੇਖਿਆ ਹੋਣਾ ਮੇਰਾ ਮਾਫੀਨਾਮਾ ਸੋ ਜੋ ਕੁਝ ਮੈਂ ਮਹਿਸੂਸ ਕਰਦਾ ਇਹਨਾਂ ਦਿਨਾਂ ਦੇ ਵਿੱਚ ਜਿੰਨਾ ਵੀ ਜੋ ਵੀ ਮੇਰੇ ਅੰਦਰ ਸੀ ਮੈਨੂੰ ਸਾਡੇ ਬਾਹਰ ਦੇ ਪ੍ਰੋਮੋਟਰਾਂ ਨੇ ਕਿਹਾ ਯਾਰ ਕੁਝ ਇਸ ਤਰ੍ਹਾਂ ਦਾ ਉਹ ਕਰਨਾ ਹੈ ਮੈਂ ਕਿਹਾ ਯਾਰ ਕੀ ਕਰਨਾ ਹੈ ਕਹਿੰਦਾ ਜੀ ਤੁਸੀਂ ਮਾਫੀ ਨਹੀਂ ਮੰਗਦੇ ਮੈਂ ਫਿਰ ਮਾਫੀ ਕਿਸ ਗੱਲ ਦੀ ਕਹਿੰਦੇ ਜਿਹੜਾ ਹੋਇਆ ਸੀ ਉਹ ਕਾਂਡ ਹੋਇਆ ਸੀ ਵੈਂਕੂਵਰ ਦੀ ਸਟੇਜ ਤੇ ਹੋਇਆ ਸੀ ਮੈਂ ਕਿਹਾ ਵੈਂਕੂਵਰ ਦੀ ਸਟੇਜ ਤੇ ਜੋ ਵੀ ਹੋਇਆ ਸੀ ਮੈਂ ਉਹਨਾਂ ਨੂੰ ਹੱਥ ਜੋੜਦਾ ਰਿਹਾ ਉਹ ਮੇਰੇ ਅੱਗੇ ਮੁੜਦਾ ਬਾਤ ਬਣਾਉਂਦੇ ਰਹੇ ਉਹ ਮੇਰੇ ਅੱਗੇ ਜਦੋਂ ਇਹ ਵੱਡੀ ਉਂਗਲ ਦਿਖਾਉਣ ਲੱਗੇ ਨਾ ਜਿਹੜੀ ਖਤਰਨਾਕ ਹੁੰਦੀ ਹੈ ਫਿਰ ਮੇਰੇ ਮੂੰਹੋਂ ਨਿਕਲਿਆ ਕੁਝ ਹਾਲਾਂਕਿ ਗਾਲ ਨਹੀਂ ਸੀ ਉਹ ਬੱਤੀ ਨੂੰ ਗਾਲ ਨਹੀਂ ਕਹਿੰਦੇ ਮਾਮਾ ਨੇ ਬੱਤੀ ਹਮੇਸ਼ਾ ਬੱਚਿਆਂ ਨੂੰ ਦਿੱਤੀ ਹੈ ਜਦੋਂ ਚਲੂਰੇ ਲੜਦੇ ਬੱਤੀ ਜਿਹੜੇ ਬੱਤੀ ਨੂੰ ਸਮਝਣ ਗਾਲ ਉਹ ਪੰਜਾਬੀ ਤੋਂ ਕੰਗਾਰ ਕੀ ਬਾਤ ਕੀ ਬਾਤ ਥਾਜ ਜੰਦਰਾ ਜਦੋਂ ਜਗਾਰ ਤੇ ਬੱਤੀ ਦੇਣੀ ਪੈਂਦੀ ਹੈ ਹਾਏ ਹਾਏ ਬਾਬਾ ਜੀ ਸਾਧੂ ਸੰਤ ਸੇਖ ਦੇ ਧੂਨੇ ਨਾ ਕੋਈ ਜਾਦੂ ਨਾ ਕੋਈ ਟੂਏ ਜਿਹਨੂੰ ਲੜਦੇ ਹੋਣ ਚ ਲੂਣੇ ਤੇ ਬੱਤੀ ਮਨਸਬੇ ਦੀ ਨਾਲ ਗੇਸ ਇਹ ਬੇ ਗਾਲ ਨਹੀਂ ਹੈ ਇਹ ਗਾਲ ਨਹੀਂ ਹੈ ਬੱਚੇ ਜਿਹੜੇ ਮਾਵਾ ਜਿਹੜੀਆਂ ਬੱਚੇ ਨੂੰ ਚੀਜ਼ ਕਰਦੀਆਂ ਸੀ ਐ ਪਰ ਉਹਨਾਂ ਨੇ ਜਿਹੜੀਆਂ ਵੱਡੀਆਂ-ਵੱਡੀਆਂ ਗਾਲ੍ਹਾਂ ਉਹ ਜੋ ਜਿਹੜੀਆਂ ਉਹਨਾਂ ਨੇ ਕੱਢੀਆਂ ਉਹਦਾ ਮਹਿਸੂਸ ਹੀ ਨਹੀਂ ਕੀਤਾ ਉਹਨਾਂ ਨੇ ਜੋ ਵੀ ਗੱਲ ਹੋਈ ਸੀ ਉਸ ਵੇਲੇ ਫਿਰ ਉਸ ਤੋਂ ਬਾਅਦ ਫਿਰ ਮੇਰੇ ਦਿਲ ਦੇ ਵਿੱਚ ਆਇਆ ਕਿ ਮੈਂ ਯਾਰ ਮਾਫੀ ਮੰਗਣੀ ਹੈ ਤੇ ਫਿਰ ਮਾਫੀ ਕਿਸ ਤਰ੍ਹਾਂ ਮੰਗੀ ਕਹਿੰਦੇ ਜੀ ਤੁਸੀਂ ਉਹਦੇ ਤੇ ਅਪਰਾਪਤ ਮੰਗੀ ਮੈਂ ਤਾਂ ਕਿਹਾ ਦੂਜੇ ਦਿਨ ਵੀ ਮੈਂ ਮਾਫੀ ਮੰਗ ਲਈ ਸੀ ਐਡਮਿੰਟਨ ਦੇ ਸ਼ੋਅ ਦੇ ਵਿੱਚ ਵੈਂਕੂਵਰ ਤੋਂ ਬਾਅਦ ਦੂਜੇ ਦਿਨ ਸਾਡਾ ਜਿਹੜਾ ਸ਼ੋਅ ਸੀਗਾ ਵੈਂਕੂਵਰ ਦੇ ਸ਼ੋਅ ਦੇ ਵਿੱਚ ਮੈਂ ਮਾਫੀ ਮੰਗ ਲਈ ਸੀ ਹੱਥ ਜੋੜ ਕੇ ਕਿ ਯਾਰ ਜੋ ਕੱਲ ਹੋਇਆ ਨਾ ਮੈਨੂੰ ਚੰਗਾ ਨਹੀਂ ਲੱਗਿਆ ਪਤਾ ਨਹੀਂ ਇਹ ਘੋਣੀ ਸੀ ਐਕਚੁਅਲੀ ਘੋਣੀ ਹੁੰਦੀ ਹੈ ਚਿੰਤਾ ਤਾਂ ਆਖੀ ਕੀ ਜੀਏ ਜੋ ਅਣ ਹੋਣੀ ਹੋਏ ਇਹ ਘੋਣੀਆਂ ਹੁੰਦੀਆਂ ਬਾਬਾ ਕਿਸੇ ਦੇ ਮੂੰਹੋਂ ਨਿਕਲਣੇ ਸੀ ਮੇਰੇ ਲਈ ਹੋਣਾ ਸੀਗਾ ਉਹਨਾਂ ਤੋਂ ਵੀ ਹੋਣਾ ਸੀ ਮੇਰੇ ਤੋਂ ਵੀ ਹੋਣਾ ਸੀ ਦੋਨਾਂ ਤੋਂ ਗਲਤੀ ਹੋਈ ਹੈ ਅੱਛਾ ਜਦੋਂ ਮਾਂ ਨੂੰ ਗਾਲ ਘੜ ਦੇਉ ਤੁਸੀਂ ਜਦੋਂ ਮਾਂ ਨੂੰ ਕਹਿੰਦੇ ਕਿ ਮਤਲਬ ਇਹ ਮਾਂ ਨੇ ਗਦਾਰ ਪੁੱਤ ਜਮਿਆ ਗੁਰਦਾਸ ਨੂੰ ਗਦਾਰ ਬਣਾ ਕੇ ਪੇਸ਼ ਕੀਤਾ ਫਿਰ ਬਹਮਾਉਂਦੇ ਸਬੂਤ ਦਿਨੇ ਫਿਰ ਆ ਕੇ ਮੈਂ ਗੁਰਦਾਸ ਉਹ ਗਦਾਰ ਨਹੀਂ ਆ ਮੈਂ ਤਾਂ ਪੰਜਾਬੀ ਲਈ ਬਹੁਤ ਕੁਝ ਕੀਤਾ ਮੈਂ ਕਿਵੇਂ ਕਹਿ ਸਕਦਾ ਮੈਂ ਬਹੁਤ ਕੁਝ ਕੀਤਾ ਇਹ ਮੇਰੀ ਸੰਗਤ ਦੱਸਦੀ ਹੈ ਮੇਰੇ ਲੋਕ ਦੱਸਦੇ ਮੇਰੇ ਪਿਆਰ ਕਰਨ ਵਾਲੇ ਦੱਸਦੇ ਉਹਨਾਂ ਨੂੰ ਵੀ ਪਤਾ ਹੈ ਕਿ ਅਸੀਂ ਗਲਤ ਹੀ ਨਹੀਂ ਹੈ ਪਰ ਮੁੱਦਾ ਬਣਾ ਲਿਆ ਪਿੱਛੇ ਕੌਣ ਹੋ ਰਿਹਾ ਹੈ ਮਾਨ ਸਾਹਿਬ ਸੋ ਲੋ ਕਹਿੰਦੇ ਜਿਹਦੇ ਚ ਗੱਲ ਹੁੰਦੀ ਹੈ ਉਦੀ ਹੀ ਗੱਲ ਹੁੰਦੀ ਹੈ ਹੈਨਾ ਜਦੋਂ ਮੇਰੇ ਮम्मा ਕਹਿੰਦੇ ਨੇ ਬੰਦਾ ਸਿੱਖਣਾ ਤੇ ਹੁੰਦਾ ਹੈ ਤੇ ਨਜ਼ਰਾਂ ਤਾਂ ਹੁੰਦੀਆਂ ਨੇ ਕੁਝ ਚੰਗੀਆਂ ਕੁਝ ਮਾੜੀਆਂ ਹੁੰਦੀਆਂ ਨੇ ਪਰ ਮੈਨੂੰ ਲੱਗਦਾ ਜਿੱਦੇ ਤੇ ਸਾਈ ਜੀ ਖੁਦ ਮਿਹਰਬਾਨ ਹੋਣ ਉਹ ਬਦਾਰ ਵੀ ਨਹੀਂ ਹੋ ਸਕਦਾ ਤੇ ਮਾੜਾ ਵੀ ਨਹੀਂ ਹੋ ਸਕਦਾ ਅੱਛਾ ਤੁਸੀਂ ਬਾਗਲੇ ਮੁਲਕ ਦੇ ਜਿਹੜੇ ਈਵੈਂਟ ਦੀ ਗੱਲ ਕੀਤੀ ਉਹਨੂੰ ਆਪਾਂ ਸਾਈਟ ਤੇ ਕਰਦੇ ਆ ਪਾਸਟ ਕੁਝ ਨਹੀਂ ਰੱਖਿਆ ਬਟ ਮੈਂ ਗੱਲ ਕਰਨਾ ਚਾਹਨੀ ਆ ਅੱਖੀਆਂ ਉਂੀਕਦੀਆਂ ਤੁਸੀਂ 5 ਅਕਟੂਬਰ ਨੂੰ ਜਾ ਰਹੇ ਹੋ ਰਾਈਟ ਹਾਂਜੀ ਇਹ ਇੱਕ ਟੂਰ ਦਾ ਨਾਮ ਘੱਟ ਤੇ ਜਜ਼ਬਾਤ ਜ਼ਿਆਦਾ ਲੱਗਦੇ ਨੇ ਅਮਰੀਕਾ ਆ ਲਿਆਂ ਦੇ ਐਕਚੁਅਲੀ ਜਜ਼ਬਾਤ ਹੀ ਨੇ ਜਜ਼ਬਾਤਾਂ ਤੋਂ ਬਿਨਾਂ ਤਾਂ ਗੱਲ ਹੀ ਨਹੀਂ ਜਜ਼ਬਾਤ ਰਾਸ ਹਨ ਨੌ ਰਾਸਾ ਜਿਹੜੇ ਉਹਨਾਂ ਦੇ ਵਿੱਚੋਂ ਇੱਕ ਰਾਸ ਇਹ ਜਿਹੜੇ ਤੁਹਾਡੇ ਅੰਦਰ ਦੀ ਫੀਲਿੰਗ ਜਿਹੜੇ ਤੁਹਾਡੇ ਕੰਨ ਦੇ ਵਿੱਚੋਂ ਆਜੂ ਵੀ ਆਉਂਦੇ ਉਹ ਵੀ ਤਾਂ ਰਾਸ ਹੀ ਹੈ ਜਦੋਂ ਤੁਸੀਂ ਮੁਸਕਰਾਉਂਦੇ ਹੋ ਉਹ ਵੀ ਤਾਂ ਰਾਸ ਹੀ ਹੈ ਜਦੋਂ ਤੁਸੀਂ ਜੋਸ਼ ਚਾਉਂਦੇ ਹੋ ਉਹ ਵੀ ਤੁਹਾਡਾ ਰਾਸ ਇਹ ਨਵਰਾਸ ਹਨ ਤਾਂ ਗੀਤ ਵੀ ਮੇਰਾ ਖਿਆਲ ਹੈ ਮੇਰੇ ਨਵਰਾਸ ਹਨ ਮੇਰੇ ਨਵਰਤਨ ਹਨ ਇਹੋ ਜੇ ਹੋਰ ਸ਼ੋਅਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ ਫਾਈਵ ਵੁੱਡ ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ